ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਪੰਜਾਬ ਦੇ ਬਰਨਾਲਾ ਵਿੱਚ ਬਿਰਧ ਘਰ ਸਥਾਪਿਤ ਕੀਤਾ ਗਿਆ ਹੈ।
ਮੈਂ ਇੱਥੇ ਬਿਰਧ ਆਸਰੇ ਰਹਿੰਦਾ ਜੀ। ਵਧੀਆ ਖਾਣਾ ਪੀਣਾ ਮਿਲਦਾ ਜੀ, ਤਾਜ਼ੀਆਂ ਸਬਜ਼ੀਆਂ, ਦਲੀਆ, ਬਿਸਕੁਟ, ਪ੍ਰਸਾਦਾ, ਤਾਜ਼ਾ ਪ੍ਰਸਾਦਾ ਮਿਲਦਾ ਜੀ। ਵਧੀਆ ਸੇਵਾ ਕਰਦੇ ਹੈਗੇ। ਜਦੋਂ ਸ਼ੁਰੂ ਹੋਇਆ 9 ਤਰੀਕ ਦਾ ਹੋਇਆ, 8 ਤਰੀਕ ਨੂੰ ਮੈਂ ਆਇਆ ਸੀ ਜੀ ਇੱਥੇ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਜਿਹਨੇ ਆਸਰਾਮ ਖੋਲ੍ਹਿਆ ਜੀ।
ਇਨ੍ਹਾਂ ਬਿਰਧ ਆਸ਼ਰਮਾਂ 'ਚ 60 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ ਸੀਨੀਅਰ ਸਿਟੀਜ਼ਨ ਕਾਰਡ ਵੀ ਬਣਾਏ ਜਾਂਦੇ ਹਨ। ਬਜ਼ੁਰਗਾਂ ਲਈ ਇਨ੍ਹਾਂ ਬਿਰਧ ਆਸ਼ਰਮਾਂ 'ਚ ਖਾਣ ਪੀਣ ਦੀ ਹਰ ਸਹੂਲਤ ਹੈ।
ਬਹੁਤ ਹਿੰਮਤ ਆ ਬੁੜਿਆਂ ਦੀ, ਮਾੜੀ ਮੋਟੀ ਦੇਖਭਾਲ ਆ ਜੀ ਫੁੱਲ। ਐਸ਼ ਕਰਦੇ ਆ ਵਧੀਆ, ਕੂਲਰ ਲੱਗੇ ਆ, ਪੱਖੇ ਲੱਗੇ ਆ ਜੀ। ਖੁੱਲ੍ਹਾ ਥਾਂ ਆ ਫਿਰਨ ਨੂੰ। ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਜ਼ਿਲ੍ਹੇ 'ਚ ਬਣਾਤਾ ਜੀ, ਬਹੁਤ ਵਧੀਆ ਉਪਰਾਲਾ ਕਰਿਆ।
ਹੋਰ ਤੇ ਹੋਰ ਬਜ਼ੁਰਗਾਂ ਲਈ ਘੁੰਮਣ ਫਿਰਨ ਲਈ ਵਧੀਆ ਪਾਰਕ ਆਦਿ ਵੀ ਬਣਾਏ ਗਏ ਹਨ, ਜਿੱਥੇ ਇਹ ਬਜ਼ੁਰਗ ਘੁੰਮ ਫਿਰ ਵੀ ਸਕਦੇ ਹਨ।
ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਪਰ ਇਸ ਵਾਰ ਇਹ ਜੇਲ੍ਹ ਆਪਣੇ ਕੀਤੇ ਵਿਲੱਖਣ ਉਪਰਾਲੇ ਸਦਕਾ ਇਨ੍ਹੀਂ ਦਿਨੀਂ ਚਰਚਾ ਦੇ ਵਿੱਚ ਹੈ। ਦਰਅਸਲ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਫਰੀਦਕੋਟ ਦੀਆਂ ਜ਼ਿਲ੍ਹਾ ਕਚਹਿਰੀਆਂ ਦੇ ਗੇਟ ਤੇ ਲੱਗੀ ਕੇਂਦਰੀ ਮਾਡਰਨ ਜੇਲ੍ਹ ਦੀ ਸਟਾਲ ਤਿਉਹਾਰ ਦੇ ਦਿਨਾਂ ਵਿੱਚ ਖਿੱਚ ਦਾ ਕੇਂਦਰ ਬਣੀ ਹੈ। ਦਰਅਸਲ ਅਕਸਰ ਜੇਲ੍ਹਾਂ ਅੰਦਰ ਬੰਦ ਲੋਕਾਂ ਦੇ ਕੋਲੋਂ ਪਾਬੰਦੀਸ਼ੁਦਾ ਸਮਾਨ ਦੀ ਬਰਾਮਦਗੀ ਜਾਂ ਫਿਰ ਆਪਸੀ ਝੜਪ ਦੀਆਂ ਖਬਰਾਂ ਆਮ ਗੱਲ ਨੇ, ਪਰ ਅਜਿਹੇ ਦੇ ਵਿੱਚ ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਦੇ ਅਹਿਮ ਉਪਰਾਲਾ ਵੇਖਣ ਨੂੰ ਮਿਲਿਆ, ਜਿਸ ਨੇ ਸਾਬਤ ਕਰ ਦਿੱਤਾ ਕਿ ਫਰੀਦਕੋਟ ਜੇਲ੍ਹ ਪ੍ਰਸ਼ਾਸਨ ਵਾਕਿਆ ਹੀ ਜੇਲ੍ਹ ਦੇ ਵਿੱਚ ਬੰਦ ਲੋਕਾਂ ਨੂੰ ਸੁਧਾਰਨ ਵੱਲ ਕਦਮ ਚੁੱਕ ਰਹੀ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਜੇਕਰ ਜਦੋਂ ਵੀ ਵਿਅਕਤੀ ਘਰ ਜਾਵੇ ਤਾਂ ਉਹ ਇੱਕ ਇੱਜ਼ਤ ਦੀ ਰੋਟੀ ਖਾ ਖਾ ਸਕੇ ਤਾਂ ਸਮਾਜ ਦੇ ਵਿੱਚ ਰਾਜੀ ਖੁਸ਼ੀ ਰਹਿ ਵੀ ਸਕੇ। ਉਹਨਾਂ ਨੂੰ ਇਸ ਦੇ ਕਾਬਲ ਬਣਾ ਰਹੀ ਹੈ। ਜੇਲ੍ਹ ਦੇ ਵਿੱਚ ਬੰਦ ਕੈਦੀਆਂ, ਹਵਾਲਾਤੀਆਂ ਨੂੰ ਜੇਲ੍ਹ ਅੰਦਰ ਹੀ ਹੁਣ ਜਿਹੜਾ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਜਿਸ ਦੇ ਤਹਿਤ ਕੈਦੀਆਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦਾ ਜਿੱਥੇ ਸਾਜ਼ੋ ਸਾਮਾਨ ਤਿਆਰ ਕੀਤਾ ਜਾਂਦਾ ਹੈ, ਉੱਥੇ ਹੀ ਕਈ ਤਰ੍ਹਾਂ ਦੀਆਂ ਮਠਿਆਈਆਂ ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਜਾ ਰਹੀਆਂ ਨੇ। ਅਜਿਹੀ ਹੀ ਸਾਜ਼ੋ ਸਾਮਾਨ ਦੀ ਇੱਕ ਸਟਾਲ ਇਨ੍ਹੀਂ ਦਿਨੀਂ ਤਿਉਹਾਰਾਂ ਦੇ ਸੀਜ਼ਨ ਦੌਰਾਨ ਫਰੀਦਕੋਟ ਦੀ ਜ਼ਿਲ੍ਹਾ ਕਚਹਿਰੀ ਦੇ ਬਾਹਰ ਲੱਗੀ ਹੈ। ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਲਗਾਈ ਗਈ ਇਹ ਸਟਾਲ ਦੇ ਜੇਲ੍ਹ ਅੰਦਰ ਬੰਦ ਕੈਦੀਆਂ ਹਵਾਲਾਤੀਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਮਠਿਆਈਆਂ, ਜਿਨ੍ਹਾਂ ਵਿੱਚ ਵੇਸਣ ਦੀ ਬਰਫੀ, ਗੁੜ ਤੇ ਸ਼ੱਕਰਪਾਰੇ ਤੇ ਹੋਰ ਕਾਫੀ ਕਿਸਮ ਦੀ ਭਾਜੀ ਤੇ ਨਾਲ ਹੀ ਨਾਲ ਮੋਮ ਦੇ ਦੀਵੇ, ਖੂਬ ਜਿਹੜਾ ਹੈ ਸੋਹਣਾ ਸਮਾਨ, ਸੁੰਦਰ ਸਜਾਵਟ ਵਾਲੇ ਦੀਵੇ ਤਿਆਰ ਕੀਤੇ ਗਏ ਨੇ। ਨਾਲ ਹੀ ਨਾਲ ਲੱਕੜ ਦੇ ਟੇਬਲ ਲੈਂਪ ਅਤੇ ਇਹ ਵੀ ਸਮਾਨ ਜਿਹੜਾ ਉਹਨਾਂ ਨੇ ਤਿਆਰ ਕੀਤਾ ਹੈ। ਲੋਕਾਂ ਦੇ ਵੱਲੋਂ ਇਹਨਾਂ ਚੀਜ਼ਾਂ ਦੇ ਵਿੱਚ ਕਾਫੀ ਦਿਲਚਸਪੀ ਵਿਖਾਈ ਜਾ ਰਹੀ ਹੈ ਤੇ ਇਹਨਾਂ ਨੂੰ ਦੱਸਦੇ ਕਿ ਖਰੀਦਿਆ ਵੀ ਜਾ ਰਿਹਾ ਹੈ। ਤਾਂ ਗੱਲਬਾਤ ਕਰਦਿਆਂ ਜੇਲ੍ਹ ਅਧਿਕਾਰੀ ਦੱਸਦੇ ਕਿ ਉਹਨਾਂ ਕਿਹਾ ਕਿ ਕੈਦੀਆਂ ਨੂੰ ਚੰਗੇ ਨਾਗਰਿਕ ਬਣਾਉਣ ਅਤੇ ਉਹਨਾਂ ਨੂੰ ਇੱਕ ਚੰਗਾ ਵਾਤਾਵਰਣ ਦੇਣ ਦੇ ਲਈ ਫਰੀਦਕੋਟ ਜੇਲ੍ਹ ਦੇ ਵੱਲੋਂ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਉਹਨਾਂ ਨੂੰ ਇਹ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤਾਂ ਜੋ ਲੋਕ ਕਿਸੇ ਕਾਰਨ ਵਸ ਜੇਲ੍ਹ ਅੰਦਰ ਚਲੇ ਗਏ, ਲੇਕਿਨ ਉਹ ਜੇਲ੍ਹ ਤੋਂ ਜਦੋਂ ਬਾਹਰ ਜਾਣ ਤਾਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਚੰਗੇ ਤਰੀਕੇ ਦੇ ਨਾਲ ਜੀ ਸਕਣ। ਉਹਨਾਂ ਕਿਹਾ ਕਿ ਫਰੀਦਕੋਟ ਜੇਲ੍ਹ ਵਿੱਚ ਬੰਦ ਕੈਦੀਆਂ ਹਵਾਲਾਤੀਆਂ ਦੇ ਵੱਲੋਂ ਜੋ ਵੀ ਸਮਾਨ ਜੇਲ੍ਹ ਦੀ ਫੈਕਟਰੀ ਅੰਦਰ ਤਿਆਰ ਕੀਤਾ ਜਾਂਦਾ, ਉਹਨਾਂ ਦੇ ਵਿੱਚ ਲੱਕੜ ਦੇ ਟੇਬਲ ਲੈਂਪ, ਦੇਸੀ ਘਿਓ ਦੇ ਨਾਲ ਤਿਆਰ ਕੀਤੀਆਂ ਮਠਿਆਈਆਂ ਤੇ ਸੁੰਦਰ ਸਜਾਵਟੀ ਦੀਵੇ ਆਦਿ ਇੱਥੇ ਵੇਚਣ ਦੇ ਲਈ ਲਗਾਏ ਗਏ ਨੇ, ਸਟਾਲ ਦੇ ਵਿੱਚ ਲਗਾਏ ਗਏ ਨੇ।
ਸਰ, ਅੱਜ ਅਸੀਂ ਕੈਦੀ ਅਤੇ ਹਵਾਲਾਤੀ ਬੰਦੀਆਂ ਵੱਲੋਂ, ਇਨਫੈਕਟ ਔਰਤਾਂ ਵੱਲੋਂ ਵੀ ਕੁਝ ਬਣਾਏ, ਜੇਲ੍ਹ ਦੇ ਅਧੀਨ ਆਪਦੀ ਹਿਰਾਸਤ ਦੇ ਦੌਰਾਨ ਬਣਾਏ ਗਏ ਕੁਝ ਪਦਾਰਥ ਉਹਨਾਂ ਵੱਲੋਂ, ਉਹ ਅਸੀਂ ਇੱਥੇ ਜ਼ਿਲ੍ਹਾ ਕੋਰਟ ਕੰਪਲੈਕਸ ਫਰੀਦਕੋਟ ਦੇ ਬਾਹਰ ਅਸੀਂ ਨੁਮਾਇਸ਼ ਕੀਤੀ ਹੈ। ਅਸੀਂ ਸਟਾਲ ਲਗਾ ਕੇ ਇਸ ਨੂੰ ਵੇਚ ਰਹੇ ਹਾਂ ਤੇ ਸਾਨੂੰ ਬਹੁਤ ਅੱਛਾ ਉਤਸ਼ਾਹ ਮਿਲ ਰਿਹਾ। ਇਨਫੈਕਟ ਜੁਡੀਸ਼ੀਅਲ ਆਫੀਸਰਸ ਦਾ, ਸਾਰੇ ਸੈਸ਼ਨ ਜੱਜ ਸਾਹਿਬ ਦਾ ਤੇ ਹੋਰ ਜੁਡੀਸ਼ੀਅਲ ਆਫੀਸਰਸ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਉਤਸ਼ਾਹ ਦਿੱਤਾ ਤੇ ਸਾਨੂੰ ਇੱਥੇ ਸਟਾਲ ਲਗਾਉਣ ਦੀ ਉਤਸ਼ਾਹਿਤ ਕੀਤਾ।
ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਹੈਗੇ ਲੈਂਦੇ ਪਏ?
ਸਰ, ਸਾਡੇ ਕੋਲੇ ਇਸ ਜੇਲ੍ਹ ਫੈਕਟਰੀ ਦੇ ਅੰਦਰ ਬਣਾਏ ਗਏ ਲੱਕੜ ਦੇ wooden lamps, wooden decor segment ਦੇ ਲੈਂਪਸ ਨੇ। ਸਾਡੇ ਕੋਲੇ ਬੰਦੀ ਔਰਤਾਂ ਵੱਲੋਂ ਬਣਾਏ ਗਏ ਦੀਵੇ, ਕੈਂਡਲਸ ਤੇ ਸਾਡੇ ਕੋਲੇ ਬੰਦੀਆਂ ਦੁਆਰਾ ਬਣਾਈ ਗਈ ਦੇਸੀ ਘਿਓ ਦੀ ਮਿਠਾਈ, ਅਸੀਂ ਬੇਸਨ ਬਰਫੀ ਤੇ ਕੁਝ ਭਾਜੀ ਅਸੀਂ ਇੱਥੇ ਸੇਲ ਕਰ ਰਹੇ ਹਾਂ।
ਸੇਲ ਕਰ ਤਾਂ ਕਿੰਨਾ ਕੁ ਦਾ ਉਤਸ਼ਾਹ ਕਿੱਦਾਂ ਦਾ ਮਿਲ ਰਿਹਾ?
ਜੀ। ਸਰ, ਸਾਨੂੰ ਉਤਸ਼ਾਹ ਬਹੁਤ ਮਿਲ ਰਿਹਾ। ਇਨਫੈਕਟ ਸਾਨੂੰ ਫੋਨ ਆ ਰਹੇ ਨੇ ਕਿ ਕਦੋਂ ਕੁ ਤੱਕ ਸਟਾਲ ਲਗਾਉਂਗੇ, ਕਿ ਸਾਨੂੰ ਆਫਿਸ ਤੋਂ ਫ੍ਰੀ ਹੋ ਕੇ ਸਾਨੂੰ ਇੱਥੇ ਆਉਣ ਨੂੰ ਟਾਈਮ।
ਤਾਂ ਇਹਨਾਂ ਜਿਹੜੇ ਪ੍ਰੋਡਕਟ ਤੁਸੀਂ ਇੱਥੇ ਵੇਚ ਸੇਲ ਕਰ ਰਹੇ ਹੋ, ਕੈਦੀਆਂ ਵੱਲੋਂ ਬਣਾਏ ਗਏ ਨੇ, ਉਹਨਾਂ ਨੂੰ ਵੀ ਉਹਦਾ ਕੋਈ ਬੈਨੀਫਿਟ ਹੋਇਆ?
ਜੀ। ਜੀ, ਇੱਥੇ ਪੰਜਾਬ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਦੇ ਅਧੀਨ ਇਹਨਾਂ ਵਿੱਚੋਂ ਜੋ ਵੀ ਨਫਾ ਹੋਏਗਾ, ਉਹਦਾ 40% ਹਿੱਸਾ ਕੈਦੀਆਂ ਨੂੰ ਬਤੌਰ ਉਹਨਾਂ ਦੇ ਮਿਹਨਤਾਨੇ ਅਸੀਂ ਦੇਣਾ ਹੈ ਉਹਨਾਂ ਦੀ ਵੇਜਸ ਦੇ ਤੌਰ ਤੇ।
ਕਿੰਨਾ ਲੱਗਦਾ ਹੈਗਾ ਕਿ ਇਹਦੇ ਨਾਲ ਜਿਹੜੇ ਕੈਦੀ ਹੈਗੇ ਆ, ਉਹਨਾਂ 'ਚ ਜਿਹੜੀ ਹੈਗੀ ਮਾਨਸਿਕਤਾ ਬਦਲੇਗੀ ਉਹਨਾਂ ਦੀ?
ਜੀ ਸਰ, ਇਹਦੇ ਨਾਲ ਸਾਨੂੰ ਇਨਫੈਕਟ ਦੇਖੋ, ਇਹ ਤਾਂ ਸਾਡੇ ਤਾਂ ਅੱਧੇ ਆਈਡੀਆਜ਼ ਨੇ, ਕੁਝ ਕੁਝ ਅਸੀਂ ਦਿੱਤੇ ਸੀਗੇ, ਕੁਝ ਕੁਝ ਕੈਦੀ ਖੁਦ ਆਪਣੇ ਉਹ ਲਗਾ ਕੇ ਸ਼ੌਂਕ ਨਾਲ ਦੇਖੋ ਕਿੰਨੇ ਲੈਂਪਸ ਬਣਾਏ ਨੇ ਉਹਨਾਂ ਦੇ, ਤੁਹਾਡੇ ਤੁਸੀਂ ਦਿਖਾਏ ਹੀ ਨੇ ਜੋ। ਇਹਦੇ ਵਿੱਚੋਂ ਆਈਡੀਆ ਸਾਡੇ ਐਜ਼ ਅ ਆਫੀਸਰਸ ਦੇ ਬਹੁਤ ਥੋੜੇ ਨੇ, ਉਹਨਾਂ ਦੇ ਖੁਦ ਦੇ ਨੇ, ਤਾਂ ਉਹ ਖੁਸ਼ੀ ਨਾਲ ਹੀ ਹੈ। ਦੇਖੋ, ਉਤਸ਼ਾਹਿਤ ਉਹ ਹੈਗੇ ਨੇ ਤਾਂ ਹੀ ਬਣਾ ਰਹੇ ਨੇ ਉਹ ਇੰਨੀ ਚੀਜ਼ਾਂ। ਦੀਵੇ ਨੇ, ਬੰਦੀ ਔਰਤਾਂ ਬੜੀ ਖੁਸ਼ੀ ਨਾਲ ਦੇਖੋ ਕਿੰਨੇ ਅੱਛੇ ਪਦਾਰਥ ਬਣਾਏ ਗਏ ਨੇ ਤੁਹਾਡੇ ਸਾਹਮਣੇ।
ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਕਿੱਤਾ ਮੁਖੀ ਕੋਰਸ ਵੀ ਅੰਦਰ ਜਿਹੜੇ ਹੈਗੇ ਆ।
ਸਾਡੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਧੀਨ ਤੇ ਉਹਨਾਂ ਵੱਲੋਂ ਵਿਸ਼ੇਸ਼ ਉਪਰਾਲੇ ਦੇ ਅਧੀਨ ਜੇਲ੍ਹਾਂ ਅੰਦਰ ਕੁਝ ਆਈਟੀਆਈ ਫਰੀਦਕੋਟ ਦੇ ਨਾਲ ਤਾਲਮੇਲ ਕਰਕੇ ਸਾਡੇ ਕੋਲੇ ਆਈਟੀਆਈ ਕੋਰਸਸ ਚਲਾਏ ਜਾ ਰਹੇ ਨੇ, ਜਿਵੇਂ ਕਿ ਸਾਡੇ ਕੋਲ ਇਸ ਵਕਤ ਕਾਰਪੈਂਟਰੀ ਤੇ ਸਿਊਇੰਗ ਦਾ, ਕਟਾਈ ਸਿਲਾਈ ਦੇ ਦੋ ਕੋਰਸਸ ਚੱਲ ਰਹੇ ਨੇ, ਜਿਹਦਾ ਤੁਹਾਨੂੰ ਇੱਕ ਪੱਖ ਤੁਹਾਨੂੰ ਪਦਾਰਥ ਦੇ ਤੌਰ ਤੇ ਇੱਥੇ ਅਸੀਂ ਨੁਮਾਇਸ਼ ਕਰ ਰਹੇ ਹਾਂ।
ਇਹਦਾ ਕਾਰਨ ਕੀ ਹੈ?
ਇਹਨਾਂ ਦਾ ਸਰ ਕਿ ਹੈ, ਜਦੋਂ ਬੰਦਾ ਹਿਰਾਸਤ ਵਿੱਚ ਆਉਂਦਾ ਹੈ, ਮਤਲਬ ਕ੍ਰਿਮੀਨਲ ਜਸਟਿਸ ਸਿਸਟਮ ਦੇ ਅਧੀਨ ਕੋਈ ਵੀ ਕਰਮ ਹੋ ਜਾਂਦੇ ਨੇ, ਚਲੋ ਬੰਦਾ ਜੇਲ੍ਹ ਵਿੱਚ ਆ ਜਾਂਦਾ ਹੈ। ਉਸ ਤੋਂ ਬਾਅਦ ਮਾਨਸਿਕ ਤੌਰ ਤੇ ਉਹਨੂੰ ਬਦਲਣ ਲਈ ਸਾਨੂੰ ਉਹਨੂੰ ਕਰਮ ਤੇ ਧਰਮ, ਜਿਵੇਂ ਕਹਿੰਦੇ ਨੇ, ਕਰਮ ਤੇ ਧਰਮ ਨਾਲ ਚੱਲਦਾ। ਧਰਮ ਨੇ ਮਨ ਨੂੰ ਸ਼ਾਂਤੀ ਦੇਣੀ ਹੈ, ਕਰਮ ਨੇ ਤੁਹਾਡੇ ਸਰੀਰਕ ਸ਼ਾਂਤੀ ਤੁਹਾਡੀ ਦੇਣੀ ਹੈ। ਤਾਂ ਅਸੀਂ ਕਰਮ ਦੇ ਥਰੂ ਅਸੀਂ ਲੋਕਾਂ ਨੂੰ ਧਰਮ ਨਾਲ ਜੋੜ ਰਹੇ ਹਾਂ। ਬੇਸਿਕਲੀ ਕਰਮ ਦੇ ਥਰੂ ਉਹਨਾਂ ਦੀ ਮਾਨਸਿਕ ਹਾਲਤ ਨੂੰ ਚੇਂਜ ਕਰਨ ਦੀ ਸਾਡਾ ਇੱਕ ਛੋਟਾ ਜਿਹਾ ਉਪਰਾਲਾ, ਬਾਹਰ ਆ ਕੇ ਵੀ ਤਾਂ ਜੋ ਆਪਦਾ ਕਿੱਤਾ ਕਰ ਸਕਣ ਤੇ ਚੰਗੇ ਚੰਗੇ ਇਨਸਾਨ ਬਣ ਕੇ ਸਮਾਜ ਵਿੱਚ ਦੁਬਾਰਾ ਜੁੜ ਸਕਣ।
ਤਾਂ ਕਿ ਬਾਹਰ ਆ ਕੇ ਵੀ ਆਪਦਾ